ਬਾਬੇ ਦੀ ਕਹਾਣੀ। ਪੁਰਾਣੇ ਸਮਿਆਂ ਵਿੱਚ ਪੰਜਾਬ ਦੇ ਇੱਕ ਪਿੰਡ ਵਿੱਚ ਬਾਬਾ ਕਰਮ ਸਿੰਘ ਰਿਹਾ ਕਰਦਾ ਸੀ। ਬਾਬਾ ਜੀ ਗੁਰੂ ਦੀ ਬਾਣੀ ਦੇ ਵੱਡੇ ਭਗਤ ਸਨ। ਉਹ ਹਰ ਸਵੇਰੇ ਗੁਰਦੁਆਰੇ ਜਾ ਕੇ ਪਾਠ ਕਰਦੇ ਤੇ ਪਿੰਡ ਦੇ ਲੋਕਾਂ ਨੂੰ ਸੱਚਾਈ, ਇਮਾਨਦਾਰੀ ਤੇ ਭਲਾਈ ਦੇ ਰਾਹ ਪਾਉਂਦੇ। ਉਹਨਾਂ ਕੋਲ ਕੋਈ ਵਿਸ਼ੇਸ਼ ਜਾਇਦਾਦ ਜਾਂ ਧਨ-ਦੌਲਤ ਨਹੀਂ ਸੀ, ਪਰ ਪਿੰਡ ਦੇ ਹਰ ਘਰ ਵਿੱਚ ਉਹਨਾਂ ਦੀ ਇੱਜ਼ਤ ਸੀ। ਬਾਬਾ ਕਰਮ ਸਿੰਘ ਦੀ ਇੱਕ ਆਦਤ ਸੀ, ਜਦੋਂ ਵੀ ਕੋਈ ਬੰਦਾ ਉਹਨਾਂ ਕੋਲ ਆਪਣੀ ਪਰੇਸ਼ਾਨੀ ਲੈ ਕੇ ਆਉਂਦਾ, ਉਹ ਕਦੇ ਵੀ ਠੋਕ ਵਾਂਗ ਨਹੀਂ ਦਿੰਦੇ, ਸੌਖਾ ਜਿਹਾ ਹੱਲ ਦਿੰਦੇ, "ਪੁੱਤਰ, ਧੀਰਜ ਰੱਖ, ਵਕਤ ਹਰ ਗੱਲ ਦਾ ਹੱਲ ਲਿਆਉਂਦਾ ਏ।" ਇੱਕ ਦਿਨ ਪਿੰਡ ਵਿੱਚ ਇੱਕ ਨਵਾਂ ਜਵਾਨ ਆਇਆ, ਜਿਸ ਦਾ ਨਾਂ ਸੀ ਭੋਲਾ। ਉਹ ਸ਼ਹਿਰ ਤੋਂ ਆਇਆ ਸੀ ਤੇ ਸ਼ਹਿਰੀ ਜੀਵਨ ਦੀ ਚਮਕ-ਦਮਕ ਵੇਖ ਚੁੱਕਿਆ ਸੀ। ਭੋਲੇ ਨੂੰ ਪਿੰਡ ਦੀ ਜ਼ਿੰਦਗੀ ਸੁਸਤ ਤੇ ਪਿਛੜੀ ਹੋਈ ਲੱਗੀ। ਉਸ ਨੇ ਬਾਬੇ ਨੂੰ ਕਿਹਾ, "ਬਾਬਾ ਜੀ, ਇੱਥੇ ਕੋਈ ਵਿਕਾਸ ਨਹੀਂ, ਨਾ ਇੰਟਰਨੈਟ, ਨਾ ਕੰਮ, ਨਾ ਮੌਕੇ। ਇਹ ਪਿੰਡ ਤਾਂ ਬਿਲਕੁਲ ਪਿਛੜਿਆ ਹੋਇਆ ਏ।" ਬਾਬਾ ਜੀ ਮੁਸਕਰਾਏ ਤੇ ਕਿਹਾ, "ਪੁੱਤਰ, ਰੋਟੀ ਤੈਨੂੰ ਇੱਥੇ ਵੀ ਮਿਲੇਗੀ, ਪਿਆਰ ਵੀ, ਪਰ ਜੋ ਸਬਰ ਤੇ ਸੰਤੋਖ ਇੱਥੇ ਮਿਲਦਾ ਏ ਨਾ, ਉਹ ਮਸ਼ੀਨਾਂ ਵਾਲੇ ਸ਼ਹਿਰਾਂ ਵਿੱਚ ਨਹੀਂ ਮਿਲਦਾ।" ਕੁਝ ਮਹੀਨੇ ਬਾਅਦ ਭੋਲਾ ਸ਼ਹਿਰ ਵਾਪਸ ਗਿਆ, ਪਰ ਕੁਝ ਹਫ਼ਤਿਆਂ ਵਿੱਚ ਹੀ ਮੁੜ ਆ ਗਿਆ। ਹੁਣ ਉਹ ਰੋਜ਼ ਬਾਬੇ ਨਾਲ ਪਾਠ ਸੁਣਦਾ, ਖੇਤਾਂ ਵਿੱਚ ਕੰਮ ਕਰਦਾ ਤੇ ਪਿੰਡ ਨੂੰ ਸੋਹਣਾ ਬਣਾਉਣ ਲਈ ਨਵੇਂ ਤਰੀਕੇ ਲਿਆਉਂਦਾ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਪੁਰਾਣੇ ਸਮਿਆਂ ਦੇ ਲੋਕਾਂ ਕੋਲ ਹੋ ਸਕਦਾ ਹੈ ਕਿ ਵੱਡੇ ਧਨ ਸਾਧਨ ਨਾ ਹੁੰਦੇ ਹੋਣ, ਪਰ ਉਹਨਾਂ ਕੋਲ ਸਬਰ, ਸੰਤੋਖ ਤੇ ਭਰੋਸਾ ਹੁੰਦਾ ਸੀ। ਜ਼ਿੰਦਗੀ ਦੀ ਅਸਲੀ ਖੁਸ਼ੀ ਚਮਕਦਾਰ ਜੀਵਨ ਵਿੱਚ ਨਹੀਂ, ਸਗੋਂ ਆਮ ਜੀਵਨ ਦੀ ਸੌਖਤਾਈ ਵਿੱਚ ਹੁੰਦੀ ਹੈ।